ਬੇਅਦਬੀ ਹੋਈ ਸੀ ਮੋਰਚੇ ਤੇ, ਪੁੱਠਾ ਟੰਗਿਆ ਸੀ ਤੇ ਟੰਗਿਆ ਸੀ ਸਿੰਘਾਂ ਨੇ ਨਾ।
ਜੀ ਜੀ ਜੀ
ਤੇ ਹੁਣ ਇਹ ਨਾਲੇ ਤਾਂ ਇਹਨਾਂ ਨੇ ਬੰਦਾ ਕੁੱਟਿਆ, ਨਾਲੇ ਹੁਣ ਧਰਨੇ ਤੇ ਬੈਠੇ।
ਜੀ।
ਇਹਨਾਂ ਸਿੰਘਾਂ ਨੇ ਧਰਨਾ ਲਾ ਕੇ ਉੱਥੇ ਇਹਨਾਂ ਦੀ ਛਾਉਣੀ ਬਣਾ ਕੇ ਇਹਨਾਂ ਲੋਕਾਂ ਦੇ ਪਿੰਡਾਂ ਦੀ ਬੜੀ ਜਾਨ ਬਚਾਈ ਹੈ।
ਤੇ ਦੋ ਘੰਟਿਆਂ ਤੋਂ ਧਰਨਾ ਲੱਗਾ?
ਹਾਂ ਜੀ, ਲੱਗਿਆ।
ਮਿੱਤਰੋ, ਇੱਥੇ ਨਿਹੰਗ ਸਿੰਘ ਫੌਜਾਂ ਨੇ ਧਰਨਾ ਲਗਾਇਆ ਹੋਇਆ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਖੜਾ ਹੋਇਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਜਾਮ ਇੱਥੇ ਲੱਗਾ ਹੋਇਆ। ਜਿਹੜੀਆਂ ਸਵਾਰੀਆਂ ਨੇ ਇੱਥੇ, ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀਆਂ ਨੇ। ਉਧਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਸਾਰੀਆਂ ਸਵਾਰੀਆਂ ਨੇ ਉਹ ਇੱਥੇ ਪਰੇਸ਼ਾਨੀ ਦੇ ਵਿੱਚ ਨੇ ਤੇ ਇੱਥੇ ਟਰੱਕਾਂ ਵਾਲੇ, ਬੱਸਾਂ ਵਾਲੇ, ਕਾਰਾਂ ਵਾਲੇ ਇੱਥੇ ਪਰੇਸ਼ਾਨ ਨੇ ਤੇ ਇਸ ਚੌਂਕ ਦੇ ਵਿੱਚ ਇੱਥੇ ਧਰਨਾ ਲੱਗਾ ਹੋਇਆ। ਆਪਾਂ ਇਹ ਜਿਹੜੇ ਧਰਨਾਕਾਰੀ ਨੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਕਿ ਇਹਨਾਂ ਨੇ ਧਰਨਾ ਕਿਉਂ ਲਗਾਇਆ ਜਾਂ ਕੀ ਕਾਰਨ ਆ। ਹਾਂਜੀ ਬਾਬਾ ਜੀ, ਤੁਸੀਂ ਗੱਲ ਜਾਰੀ ਰੱਖੋ।
ਇਹ ਧੱਕਾ ਕਰ ਰਹੀ ਹੈ ਪੁਲਿਸ, ਬਹੁਤ ਧੱਕਾ।
ਜੀ।
ਇਹਨਾਂ ਨੇ ਧੱਕਾ ਹੀ ਕੀਤਾ। ਰਾਤ ਸਿੰਘ ਚਾਰ ਬਿਠਾਏ, ਇੱਕ ਹੋਰ ਬਿਠਾ ਲਿਆ ਸਵੇਰੇ।
ਜੀ।
ਸਾਨੂੰ ਕਾ ਰਾਤ ਕਹਿੰਦੇ ਮਹਾਰਾਜ ਦੀ ਬੇਅਦਬੀ ਕੀਤੀ ਇਹਨਾਂ। ਬੰਦਾ ਬੰਦਾ ਜਿਹਨੇ ਬੇਅਦਬੀ ਕੀਤੀ ਹੈ, ਉਹ ਬੰਦਾ ਫੜ ਕੇ ਅੰਦਰ ਕਰਨਾ ਚਾਹੀਦਾ ਸੀ ਇਹਨਾਂ ਨੂੰ। ਸ਼ਰੇਆਮ ਘੁੰਮ ਰਿਹਾ ਸੀ ਸੜਕਾਂ ਤੇ।
ਪਰ ਜੀ ਪੁਲਿਸ ਤਾਂ, ਅਸੀਂ ਡੀਐਸਪੀ ਸਾਹਿਬ ਦੀ ਬਾਈਟ ਕੀਤੀ, ਉਹ ਕਹਿੰਦੇ ਵੀ ਇਹਨਾਂ ਨੇ ਬੰਦਾ ਕੁੱਟਿਆ ਤੇ ਉਹਦਾ ਬਹੁਤ ਜ਼ਿਆਦਾ ਜ਼ਖਮੀ, ਉਹਦੇ ਸੱਟਾਂ ਲੱਗੀਆਂ।
ਦੇਖੋ ਜੀ, ਫੌਜਾਂ ਫੌਜਾਂ ਬੇਅਦਬੀ ਹੋਈ ਸੀ ਮੋਰਚੇ ਤੇ, ਪੁੱਠਾ ਟੰਗਿਆ ਸੀ ਤੇ ਟੰਗਿਆ ਸੀ ਸਿੰਘਾਂ ਨੇ ਨਾ, ਤੇ ਇੱਥੇ ਅਸੀਂ ਟੰਗ ਸਕਦੇ ਸੀ।
ਜੀ ਜੀ
ਅਸੀਂ ਨਹੀਂ ਕਿਉਂ ਨਹੀਂ ਟੰਗਿਆ ਸੀ? ਇਹਨਾਂ ਨੂੰ ਕਿਹਾ ਵੀ ਫੜਾਓ, ਸਾਡੇ ਹੱਥ ਨਹੀਂ ਲੱਗੇ, ਹੱਥ ਲੱਗੇ ਭੱਜ ਕੇ
ਤਾਂ ਸੱਟ ਲੱਗੀ ਉਹਨਾਂ ਦੇ ਜੀ। ਠੀਕ ਹੈ ਜੀ।
ਅੱਛਾ, ਕੀ ਡਿੱਗਿਆ ਉਹ?
ਸ਼ਰਾਬ ਪੀਤੀ ਸੀ ਉਹਨੇ, ਰੱਜਿਆ ਸ਼ਰਾਬ ਨਾਲ ਸੀਗਾ। ਸਿੰਘਾਂ ਨੂੰ ਵੇਖ ਕੇ ਉਹ ਭੱਜ ਪਿਆ, ਭੱਜ ਕੇ ਡਿੱਗਿਆ ਉਹ, ਡਿੱਗ ਕੇ ਫਿਰ ਸੱਟ ਲੱਗੀ ਉਹਦੇ।
ਭੱਜ ਕੇ ਡਿੱਗਿਆ ਤੇ ਭੱਜ ਭੱਜ ਕੇ ਡਿੱਗਿਆ ਇਹ ਬੰਦਾ ਸ਼ਰਾਬ ਪੀਤੀ। ਤੁਸੀਂ ਦਾ ਉਹਨਾਂ ਰਿਪੋਰਟ ਕਰੋ, ਮੈਡੀਕਲ ਟੈਸਟ ਕਰੋ, ਉਹ ਦਾਰੂ ਅਜੇ ਵੀ ਉਹਦੇ ਜਿਹੜੇ ਰ- ਰਚੀ ਹੈ ਅੱਡਾ 'ਚ।
ਹੂੰ
ਇਹ ਕਿਉਂ ਨਹੀਂ ਕਾਰਵਾਈ ਕਰਦੇ? ਕਿਉਂ ਸਿੱਖਾਂ ਦੇ
ਜੀ
ਬੇਅਦਬੀਆਂ ਕਰਕੇ ਸ਼ਰੇਆਮ ਘੁੰਮ ਰਹੇ ਆ, ਸਿੰਘਾਂ ਨੂੰ ਅੰਦਰ ਤਾੜ ਰੱਖੇ ਜਿਹੜੇ ਅੱਜ ਤੋਂ ਅਸਾਂ- ਅਸੀਂ ਆਹ ਸਾਡੇ ਪਿ- ਅਸੀਂ ਪੂਰੇ ਅਸੀਂ ਘਰ ਝਾੜੇ ਨਹੀਂ ਵਸਾਏ ਆ ਸਾਰੇ। ਸਾਢੇ ਅਠਾਰਾਂ ਬਾਰਾਂ ਅਠਾਰਾਂ ਪਿੰਡਾਂ ਦੇ ਸਰਪੰਚ ਨੂੰ ਪੁੱਛ ਲਓ ਸਾਡਾ ਰਿਕਾਰਡ ਕੀ ਆ। ਅਸੀਂ ਕਿਸੇ ਨੂੰ ਐਵੇਂ ਨਹੀਂ ਕਿਸੇ ਨੂੰ ਕਿ-
ਜਲਾਲਾਬਾਦ ਏਰੀਏ ਦੇ ਵਿੱਚ ਇਹਨਾਂ ਨੇ ਪੂਰੇ ਘਰ ਬਣਾਏ ਨੇ, ਪੂਰੇ ਇਹਨਾਂ ਦੀ ਛਾਉਣੀ ਹੈਗੀ ਉੱਥੇ ਸਿੰਘਾਂ ਦੀ।
ਜੀ। ਹੂੰ
ਇਹਨਾਂ ਨੇ ਸਪੋਰਟ ਕੀਤੀ, ਘਰ ਬਣਾਏ ਨੇ। ਉਹ ਚੀਜ਼ਾਂ ਹੈਗੀਆਂ ਸੀ ਜਿੱਥੋਂ ਰਸਤੇ 'ਚ ਦਿਨੇ ਨੂੰ ਮੋਬਾਈਲ ਲੋਕ ਖੋਹਦੇ ਸੀ, ਲੁੱਟ ਖਸੁੱਟ ਹੁੰਦੀ ਸੀ, ਹੋਰ ਵੱਡਾ ਟੁੱਕੀ ਹੁੰਦੀ ਸੀ। ਉੱਥੇ ਇਹਨਾਂ ਸਿੰਘਾਂ ਨੇ ਧਰਨਾ ਲਾ ਕੇ ਉੱਥੇ ਇਹਨਾਂ ਦੀ ਛਾਉਣੀ ਬਣਾ ਕੇ ਇਹਨਾਂ ਲੋਕਾਂ ਦੇ ਪਿੰਡਾਂ ਦੀ ਬੜੀ ਜਾਨ ਬਚਾਈ ਹੈ। ਹਾਲੇ ਵੀ ਇਹ ਪਿੰਡਾਂ ਦੇ ਨਾਲ ਹੈਗੇ ਨੇ, ਹੋਰ ਕੁੜੀਆਂ ਦੇ ਘਰ ਬਣਾਏ ਨੇ। ਅਸੀਂ ਵੀ ਇਹਨਾਂ ਦੀ ਸਪੋਰਟ ਕਰਨੀ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਕੀਤੀ ਜਾਵੇ। ਹਾਂ।
ਠੀਕ ਹੈ ਬਾਬਾ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਫਤਿਹ, ਚੜ੍ਹਦੀ ਕਲਾ ਪਿਆਰੂ ਸਾਡਾ ਜਥੇਦਾਰ ਹੈ, ਉਹਨੇ ਹੀ ਕਹਿਣਾ ਜੋ ਕਹਿਣਾ ਜੀ।
ਤੁਸੀਂ ਦੇਖ ਸਕਦੇ ਹੋ ਕਿ ਨਿਹੰਗ ਸਿੰਘਾਂ ਨੇ ਧਰਨਾ ਇਸ ਕਰਕੇ ਲਾਇਆ ਨੇ ਵੀ ਇੱਥੇ ਜਿਹੜਾ ਧੱਕੇਸ਼ਾਹੀ ਹੋ ਰਹੀ।
ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿਆ ਹੋਇਆ। ਤੇ ਆਪਾਂ ਇੱਧਰ ਤਸਵੀਰਾਂ ਦੇ ਵੱਡਾ ਜਾਮ ਲੱਗਾ, ਬਹੁਤ ਸਾਰਾ ਟਾਈਮ ਹੋ ਚੱਲਿਆ ਇੱਥੇ ਜਾਮ ਲੱਗੇ ਨੂੰ, ਤੇ ਆਪਾਂ ਤੁਹਾਨੂੰ ਨੇੜੋਂ ਤਸਵੀਰਾਂ ਦਿਖਾਉਣੇ ਆ। ਤੁਸੀਂ ਇੱਧਰ ਦੇਖ ਸਕਦੇ ਹੋ ਕਿੰਨੀਆਂ ਸਾਰੀਆਂ ਜਿਹੜੀਆਂ ਗੱਡੀਆਂ ਨੇ ਉਹ ਇੱਥੇ ਜਾਮ ਦੇ ਵਿੱਚ ਫਸੀਆਂ ਹੋਈਆਂ ਨੇ। ਜਿਹੜਾ ਇਹ ਕੁਝ ਕੁ ਜਾਮ ਪੁਲਿਸ ਵਾਲੇ ਕਹਿੰਦੇ ਨੇ ਬੱਸਾਂ ਨੇ ਉਹ ਡਾਈਵਰਸ਼ਨ ਦੇ ਕਰਕੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਖੜੇ ਨੇ। ਭਾਈ ਜੀ, ਕਿੰਨੇ ਟਾਈਮ ਤੋਂ ਖੜੇ ਹੋ?
ਦੋ ਘੰਟੇ ਹੋ ਗਏ ਭਰਾ।
ਅੱਛਾ ਅੱਛਾ, ਦੋ ਘੰਟੇ ਹੋ ਗਏ ਤੇ ਦੋ ਘੰਟਿਆਂ ਤੋਂ ਧਰਨਾ ਲੱਗਾ ਜੀ।
ਹਾਂਜੀ। ਹਾਂਜੀ, ਲੱਗਿਆ।
ਤੁਸੀਂ ਦੇਖੋ ਇੱਥੇ ਸਵਾਰੀਆਂ ਵੀ ਖੜੀਆਂ ਹੋਈਆਂ ਨੇ, ਬੜਾ ਜਾਮ ਲੱਗਾ ਹੋਇਆ। ਤੁਸੀਂ ਗੋਲੂ ਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ। ਇੱਥੇ ਨਿਹੰਗ ਸਿੰਘ ਫੌਜਾਂ ਨੇ ਧਰਨਾ ਲਗਾਇਆ। ਧਰਨਾ ਕਿਹੜੀ ਗੱਲ ਕਰਕੇ ਲਗਾਇਆ ਮੈਂ ਤੁਹਾਨੂੰ ਦੱਸ ਹੀ ਦਿੱਤਾ ਬਈ ਨਿਹੰਗ ਸਿੰਘ ਫੌਜਾਂ ਇਹ ਕਹਿੰਦੀਆਂ ਨੇ ਵੀ ਜਿਹੜਾ ਥਾਣਾ ਗੁਰੂ ਹਰਸਹਾਏ ਉਹਨਾਂ ਨੇ ਸਾਡੇ ਬੰਦੇ ਗ੍ਰਿਫਤਾਰ ਕੀਤੇ ਨੇ, ਇਸ ਕਰਕੇ ਅਸੀਂ ਇੱਥੇ ਜਾਮ ਲਗਾਇਆ ਹੋਇਆ। ਅਸੀਂ ਡੀਐਸਪੀ ਸਾਹਿਬ ਦੀ ਵੀ ਬਾਈਟ ਕੀਤੀ, ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਜਿਹੜਾ ਕੁਝ ਕੁ ਟ੍ਰੈਫਿਕ ਆ ਉਹਨੂੰ ਅਸੀਂ ਡਿਵਰਸ਼ਨ ਦਿੱਤੀ ਆ, ਉਹ ਦੂਜੇ ਪਾਸੇ ਘੁੰਮ ਕੇ ਇਧਰੋਂ ਕੱਢਿਆ ਜਾ ਰਿਹਾ। ਤੇ ਇੱਥੇ ਬਹੁਤ ਸਾਰੀਆਂ ਜਿਹੜੀਆਂ ਸਵਾਰੀਆਂ ਨੇ ਉਹ ਪਰੇਸ਼ਾਨ ਨੇ, ਇੱਥੇ ਰੁਕੀਆਂ ਹੋਈਆਂ ਨੇ। ਕੁਝ ਕੁ ਬੱਸਾਂ ਨੂੰ ਜਿਨ੍ਹਾਂ ਨੂੰ ਪਤਾ ਡਾਈਵਰਸ਼ਨ ਦਾ ਉਹ ਤਾਂ ਆ ਜਾ ਰਹੀਆਂ ਨੇ, ਪਰ ਜਿਨ੍ਹਾਂ ਨੂੰ ਡਾਈਵਰਸ਼ਨ ਦਾ ਨਹੀਂ ਪਤਾ ਉਹ ਮਤਲਬ ਉੱਥੇ ਪਿੱਛੇ ਹੀ ਬੱਸਾਂ ਖੜੀਆਂ ਨੇ। ਜਿਵੇਂ ਉਹ ਤੁਸੀਂ ਦੇਖ ਸਕਦੇ ਹੋ ਪੰਜਾਬ ਰੋਡਵੇਜ਼ ਦੀ ਬੱਸ ਆ, ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਦਿਖਾਵੇ, ਪੰਜਾਬ ਰੋਡਵੇਜ਼ ਉਹਦੇ ਉੱਤੇ ਲਿਖਿਆ ਹੋਇਆ। ਤੇ ਇੱਥੇ ਬਹੁਤ ਸਾਰੀਆਂ ਜਿਹੜੀਆਂ ਸਵਾਰੀਆਂ ਨੇ ਉਹ ਵੀ ਪਰੇਸ਼ਾਨ ਨੇ ਤੇ ਜਿਹੜਾ ਟ੍ਰੈਫਿਕ ਆ ਉਹ ਦੋ ਘੰਟੇ ਤੋਂ ਇੱਥੇ ਲਗਾਤਾਰ ਜਾਮ ਆ, ਟ੍ਰੈਫਿਕ ਚੱਲ ਨਹੀਂ ਰਿਹਾ। ਪੁਲਿਸ ਪ੍ਰਸ਼ਾਸਨ ਵੀ ਕੋਸ਼ਿਸ਼ਾਂ ਕਰਦਾ ਪਿਆ ਵੀ ਧਰਨਾ ਚੁਕਾਇਆ ਜਾਵੇ ਤੇ ਜਿਹੜਾ ਟ੍ਰੈਫਿਕ ਆ ਉਹਨੂੰ ਚਲਾਇਆ ਜਾਵੇ। ਤੁਸੀਂ ਦੇਖ ਰਹੇ ਹੋ New Punjab TV, ਮੈਂ ਤੁਹਾਡੇ ਨਾਲ ਰਾਜ ਸਿੰਘ। ਬਹੁਤ ਇੱਥੇ ਡੀਐਸਪੀ ਸਤਨਾਮ ਸਿੰਘ ਜੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਇੱਥੇ ਧਰਨਾ ਕਿਉਂ ਲੱਗਾ ਹੋਇਆ। ਸਰ, ਜਿਹੜਾ ਇੱਥੇ ਅੱਜ ਧਰਨਾ ਲਗਾਇਆ ਗਿਆ, ਇੱਥੇ ਨਿਹੰਗ ਸਿੰਘ ਫੌਜਾਂ ਬੈਠੀਆਂ ਹੋਈਆਂ ਨੇ, ਕੀ ਕਾਰਨ ਹੈ ਇਹਨਾਂ ਨੇ ਧਰਨਾ ਲਾਇਆ?
ਇਹਨਾਂ ਨੇ ਜੀ ਰਾਤ ਬੰਦਾ ਬਹੁਤ ਬੁਰੀ ਤਰ੍ਹਾਂ ਕੁੱਟਿਆ ਉਹ ਬੰਦਾ ਹਸਪੀਟਲ 'ਚ ਦਾਖਲ ਹੈ ਤੇ ਹੁਣ ਇਹ ਮਤਲਬ ਨਾਲੇ ਤਾਂ ਇਹਨਾਂ ਨੇ ਬੰਦਾ ਕੁੱਟਿਆ, ਨਾਲੇ ਹੁਣ ਧਰਨੇ ਤੇ ਬੈਠੇ।
ਜੀ। ਜੀ। ਜੀ, ਕਿਵੇਂ ਦੇਖਦੇ ਹੋ ਇਸ ਮਾਮਲੇ?
ਆਹ ਦੇਖੋ ਦੇਖੋ ਜੀ, ਹੁਣ ਜੋ ਕਾਨੂੰਨਨ ਕਾਰਵਾਈ ਉਹ ਤਾਂ ਹੋਣੀ ਹੀ ਹੈ।
ਜੀ।
ਆਹ ਦੇਖੋ ਤੁਸੀਂ ਦੇਖੋ ਆਹ ਹਾਲਾਤ ਨੇ ਬੰਦੇ ਦੇ।
ਜੀ।
ਜਿਹੜਾ ਇੱਥੇ ਹੁਣ ਅ, ਜਿਹੜੀਆਂ ਸਵਾਰੀਆਂ ਨੇ ਉਹ ਵੀ ਪਰੇਸ਼ਾਨ ਨੇ, ਜਾਂ ਇੱਥੇ ਇੰਨਾ ਲੰਬਾ ਜਾਮ ਲੱਗਾ ਹੋਇਆ, ਲੋਕ ਪਰੇਸ਼ਾਨ ਨੇ।
ਇਹ ਕਰ ਰਹੇ ਹਾਂ ਹੱਲ ਅਸੀਂ।
ਜੀ।
ਟ੍ਰੈਫਿਕ ਵੈਸੇ ਅਸੀਂ ਡਾਇਵਰਟ ਕੀਤੀ ਹੋਈ ਹੈ ਤੇ ਫਿਰ ਵੀ ਇਹਨੂੰ ਵੀ ਜਲਦੀ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ। ਠੀਕ ਹੈ, ਤੁਸੀਂ ਦੇਖੋ, ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਹੈ ਕਿ ਇਸ ਮਾਮਲੇ ਦੇ ਵਿੱਚ ਅਸੀਂ ਇਸ ਜਿਹੜੀ ਧਿਰ ਆ ਨਿਹੰਗ ਸਿੰਘਾਂ ਵਾਲੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਪਏ ਆ ਤੇ ਆਪਾਂ ਤੁਹਾਨੂੰ ਦਿਖਾ ਸਕਦੇ ਆ ਤਸਵੀਰਾਂ ਦੇ ਵਿੱਚ ਇੱਥੇ ਵੱਡਾ ਜਾਮ ਲੱਗਾ ਹੋਇਆ।